ਲਓ ਮੰਮੀ, ਆ ਤੁਹਾਡੀ ਕੁੜੀ ਦੀ ਗੱਡੀ।
ਉਹ ਤਾਂ ਗੱਡੀ ਤੇ ਸੋਹਣੀ ਆ, ਵਧੀਆ ਕੀਤਾ ਚਲੋ ਲੈ ਆਂਦੀ ਆ, ਪਰ ਮਿੱਠਾ ਨਹੀਂ ਲਿਆਂਦਾ? ਕੱਢ ਗੱਡੀ 'ਚ ਲਿਆਂਦਾ ਤੇ।
ਮਿੱਠਾ ਨਹੀਂ ਮੰਮੀ ਮੈਂ ਲਿਆਂਦਾ ਹੈਗਾ। ਕੋਈ ਨਹੀਂ, ਮਿੱਠਾ ਹੀ ਆ। ਵੇਖਣ ਵਾਲਿਆਂ ਤੇ ਝੱਟ ਕਹਿ ਦੇਣਾ ਵੀ ਗੱਡੀ ਦਿੱਤੀ ਆ।
ਹਾਂਜੀ।
ਪਰ ਦਿੱਤੀ ਕਿਹੜੇ ਹਿਸਾਬ ਨਾਲ, ਇਹ ਤੇ ਸਾਨੂੰ ਪਤਾ ਨਾ।
ਨਹੀਂ, ਗੱਲ ਸੁਣ ਮੇਰੀ, ਗੱਡੀ ਵੀ ਲੈਣੀ, ਗੱਡੀ ਕਿਉਂ ਨਹੀਂ ਲੈਣੀ? ਗੱਡੀ ਵਾਸਤੇ ਇੰਨੇ ਪਾਪੜ ਵੇਲੇ ਆ, ਤੇ ਜੇ ਗੱਡੀ ਨਾ ਆਈ ਤੇ ਕੀ ਫਾਇਦਾ ਆ?
ਭੈਣ ਜੀ, ਇਸੇ ਕਰਕੇ ਤੇ ਤੁਹਾਨੂੰ ਸੱਦਿਆ ਵਾ ਵੀ ਮੇਰੀ ਕੱਲੀ ਦੀ ਵਾਹ ਪੇਸ਼ ਨਹੀਂ ਜਾਣੀ। ਦੋਵੇਂ ਭੈਣਾਂ ਹੋਵਾਂਗੇ ਨਾ ਤੇ ਸਲਾਹ ਨਾਲ ਕੰਮ ਕਰਨਾ ਵਾ ਇਹ।
ਠੀਕ ਠੀਕ।
ਹੁਣ ਮਿੱਠੀ ਪਿਆਰੀ ਤੇ ਇਹਦੇ ਨਾਲ ਹੋਣਾ ਹੀ ਪੈਣਾ ਵਾ। ਲੈ ਕੇ ਆਈ ਆ, ਪਰ ਇੱਕ ਗੱਲ ਵਾ, ਗੱਡੀ ਦਾ ਤਾਂ ਮੈਨੂੰ ਪਤਾ ਨਹੀਂ ਵੀ ਆਉਣੀ ਆ ਕਿ ਨਹੀਂ ਆਉਣੀ। ਜੇ ਗੱਡੀ ਨਾ ਆਈ ਤਾਂ ਲਵਲੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਇਹਦਾ ਕੰਮ ਮੈਂ ਤਮਾਮ ਕਰ ਦੇਣਾ ਵਾ।